ਵਧੀਆ ਕਰੀ ਚੰਗਾ ਪੇਪਰ। ਹਾਂਜੀ ਦੋਸਤੋ, ਕੀ ਹਾਲ ਨੇ? I hope ਸਾਰੇ ਵਧੀਆ ਹੋਵੋਗੇ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਰਾਮ ਰਾਮ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਸਾਡੇ ਨਵੇਂ ਬਲੌਗ ਦੇ ਵਿੱਚ। ਗਾਇਜ਼, ਸਵੇਰ ਦਾ ਟਾਈਮ ਹੈ, ਉੱਠ ਚੁੱਕੇ ਹਾਂ ਤੇ ਪਰਮੀਤ ਦੇ ਪੇਪਰ ਸਟਾਰਟ ਹੋ ਚੁੱਕੇ ਨੇ, ਜਿਹੜੇ ਸਤੰਬਰ ਟੈਸਟ ਹੁੰਦੇ ਆ ਸਟਾਰਟ ਹੋ ਚੁੱਕੇ ਨੇ। ਤੇ ਹੋਰ ਕਈ ਗੱਲਾਂ ਨੇ, ਕਈ ਆਪਾਂ ਕੰਮ ਕਰਨੇ ਅੱਜ ਜਿਹੜੇ ਕਿ ਤੁਹਾਨੂੰ ਬਲੌਗ ਦੇ ਵਿੱਚ ਦੱਸਾਂਗੇ। ਇਸ ਕਰਕੇ ਮੈਂ ਸੋਚਿਆ, ਮੈਂ ਕਿਹਾ ਚਲੋ ਬਲੌਗ ਸ਼ੂਟ ਕਰ ਲੈਂਦੇ ਆ।
ਦੇਖੋ ਗੇਮ।
ਹਾਂਜੀ, ਇਹਦੇ ਪੇਪਰ ਗੇਮ ਹੈ, ਵਾਓ ਕੀ ਬਾਤ ਹੈ। ਇਹਦੇ ਟੈਸਟ ਸਟਾਰਟ ਹੋ ਚੁੱਕਿਆ ਜੀ। ਕੱਲ੍ਹ ਦਾ ਟੈਸਟ ਹੈ ਪੁੱਤ? ਅੱਜ ਹਿੰਦੀ ਦਾ ਟੈਸਟ ਹੈ ਜੀ। ਤੇ ਚਲੋ ਜੀ ਫਿਰ ਨਵਾ ਧਵਾ ਕੇ ਇਹਨੂੰ ਕਰ ਦਿੱਤਾ ਰੈਡੀ ਤੇ ਹੁਣ ਇਹਦਾ ਟਾਈਮ ਹੈ ਚਾਹ ਪੀਣ ਦਾ। ਤੇ ਚਲੋ ਜੀ ਫਿਰ ਬਣੇ ਰਹੀਓ ਬਲੌਗ ਦੇ ਵਿੱਚ ਸਾਡੇ ਨਾਲ। ਤੇ ਜਿਹੜੇ ਨਵੇਂ ਵੀਰ ਮੇਰੇ ਆਣਗੇ, ਮੇਰੇ ਨਵੇਂ ਦੋਸਤ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਹਾਂਜੀ ਦੋਸਤੋ, ਤੇ ਦੀਵਾਲੀ ਆਉਣ ਵਾਲੀ ਹੈ, ਨਰਾਤੇ ਵੀ ਆਉਣ ਵਾਲੇ ਨੇ ਜੀ, ਸਰਾਧ ਚੱਲੀ ਜਾਂਦੇ ਨੇ। ਤੇ ਪਰਮੀਤ ਦੇ ਮੰਮੀ ਤੇ ਪਰਮੀਤ ਦੇ ਬੂਆ ਕਹਿੰਦੇ ਜੀ ਚਲੋ ਅਸੀਂ ਘਰ ਦੀਆਂ ਸਫਾਈਆਂ ਕਰ ਲੈਂਦੇ ਹਾਂ। ਤੇ ਅੱਜ ਜੀ ਆਪੇ ਸਾਰੇ ਘਰ ਦੀਆਂ ਸਫਾਈਆਂ ਕਰਾਂਗੇ। ਪਰਮੀਤ ਕਹਿ ਰਿਹਾ ਜੀ ਵੀ ਆਪਾਂ ਘਰ ਦੀਆਂ ਸਫਾਈਆਂ ਕਰਕੇ ਨਵੀਆਂ ਚੀਜ਼ਾਂ ਲਿਆਵਾਂਗੇ, ਨਵੀਆਂ ਚੀਜ਼ਾਂ ਟੰਗਾਂਗੇ, ਹਨਾ? ਠੀਕ ਹੈ ਜੀ। ਤੋ ਠੀਕ ਹੈ ਜੀ, ਬਲੌਗ ਦੇ ਵਿੱਚ ਬਣੇ ਰਹੀਓ। ਤੇ ਤਾਂ ਪੀ ਲਾ, ਪੇਪਰ ਕਰਾਂਗੇ ਫਿਰ ਪੇਪਰ 'ਚ ਸ਼ਕਤੀ ਕਿਵੇਂ ਆਊਗੀ? ਸ਼ਕਤੀ ਆਉਂਦੀ ਹੁੰਦੀ ਹੈ ਪੁੱਤ ਦੁੱਧ ਪੀਣ ਨਾਲ। ਚੱਲ ਪੁੱਤ ਚੱਲੀਏ, ਟਾਈਮ ਹੋ ਗਿਆ ਪੇਪਰ ਦਾ। ਹਾਂ ਤਾਂ ਚੱਕ ਲਓ ਕਾਰਡਬੋਰਡ, ਚੱਕ ਲਓ ਪੇਪਰ ਬੋਰਡ। ਪਾਣੀ ਦੀ ਬੋਤਲ ਕਿੱਥੇ ਹੈ? ਚਲੋ। ਹਾਂਜੀ, ਪਰਮੀਤ ਨੇ ਚਾਹ ਪੀ ਲਈ ਹੈ ਤੇ ਚੱਲਦੇ ਆ ਜੀ ਪਰਮੀਤ ਨੂੰ ਸਕੂਲ ਛੱਡਣ, ਹਨਾ? ਮੰਦਿਰ 'ਚ ਮੱਥਾ ਟੇਕਣ। ਵਧੀਆ ਕਰੀ ਚੰਗਾ ਪੇਪਰ। ਉੱਠ ਗਿਆ ਕਿ ਆ ਜਾ ਗੁਰੀ, ਨਹੀਂ ਨਹੀਂ ਕਰੀਏ, ਆ ਜਾ। ਮੇਰੇ ਨਾਲ ਨਹਾਏਗਾ? ਹਾਂਜੀ ਦੋਸਤੋ, ਨਹਾ ਧੋ ਕੇ ਹੋ ਚੁੱਕਿਆ ਰੈਡੀ ਜੀ ਤੇ ਕੁੰਵਰ ਵੀ ਨਹਾ ਕੇ ਤਿਆਰ ਹੋ ਗਿਆ। ਮੇਰੇ ਨਾਲ ਨਹਾਇਆ ਸੀਗਾ, ਹਨਾ? ਮੈਂ ਕਿਹਾ ਹੈਲੋ ਦੋਸਤੋ, ਖੜਾ ਹੋ ਕੇ ਗਿਆ।
ਗੁਰੀ, ਚਾਹ ਪੀ ਲੈ, ਦੁੱਧ ਪੀ ਲੈ, ਦੁੱਧ। ਹੈਂ?
ਨਹੀਂ ਪੀਂਦਾ।
ਕਿਉਂ ਨਹੀਂ ਪੀਂਦਾ?
ਹਾਂਜੀ ਦੋਸਤੋ, ਤੇ ਮੰਦਿਰ ਜਾ ਕੇ ਅਸੀਂ ਮੱਥਾ ਟੇਕ ਕੇ ਆ ਚੁੱਕੇ ਆ ਘਰੇ। ਤੇ ਜੀ ਹੁਣ ਉਹ ਖਾਣਾ ਪੀਣਾ ਹੋ ਚੁੱਕਿਆ ਤੇ ਹੁਣ ਹੋ ਗਿਆ ਸ਼ੋਰੂਮ ਤੇ ਜਾਣ ਦਾ ਟਾਈਮ। ਦੇਖੋ ਜੀ, ਇੱਧਰ ਸਾਫ ਸਫਾਈ, ਸਾਰੇ ਘਰ ਦੀ ਸਾਫ ਸਫਾਈ ਹੋ ਜਾਂਦੀ ਹੈ ਤੇ ਕੰਧਾਂ ਕੁੰਧਾਂ ਸਾਰੀਆਂ ਓਕੇ ਕਰਕੇ ਸਾਫ ਸਫਾਈ ਹੋਈ ਜਾਂਦੀ ਹੈ। ਇਹਨਾਂ ਨੇ ਸਾਫ ਸਫਾਈ ਕਰਨੀ ਹੈ ਸਾਰੀ। ਤੇ ਮੈਂ ਕਿਹਾ ਦੀਵਾਲੀ ਹੈ, ਦੀਵਾਲੀ ਦੀਆਂ ਸਫਾਈਆਂ ਹੁਣੀ ਖਤਮ ਕਰ ਦਿੰਦੇ ਆ। ਤੇ ਚਲੋ ਜੀ ਫਿਰ ਠੀਕ ਹੈ ਜੀ, ਮਿਲ ਜਾਂਦੇ ਆ ਸ਼ੋਰੂਮ ਤੇ। ਟਾਈਮ ਹੋ ਚੁੱਕਿਆ ਸ਼ੋਰੂਮ ਤੇ ਜਾਣ ਦਾ, 10, 10:15 ਹੋ ਚੁੱਕੇ ਨੇ, ਲੇਟ ਵੀ ਅੱਜ। ਹਾਂਜੀ ਦੋਸਤੋ, ਸਟੋਰ ਤੇ ਆ ਗਏ ਸੀਗੇ ਜੀ, ਸਾਫ ਸਫਾਈਆਂ ਕਰਕੇ ਬਹਿ ਗਏ ਆ। ਤੇ ਉਧਰੋਂ ਪਰਮੀਤ ਵੀ ਆ ਗਿਆ ਹਿੰਦੀ ਓਰਲ ਦਾ ਪੇਪਰ ਦੇ ਕੇ। ਤਾਂ ਹਾਂਜੀ, ਕਰਕੇ ਧੂਪ ਬੱਤੀ ਬਹਿ ਚੁੱਕੇ ਆ ਜੀ ਆਰਾਮ ਨਾਲ। ਤੇ ਹੁਣ ਕੰਮ ਕਰਦੇ ਆ ਕੰਮ ਆਪਾਂ, ਤੇ ਥੋੜੀ ਦੇਰ ਬਾਅਦ ਆਪਾਂ ਹੋਵਾਂਗੇ ਲਾਈਵ ਸਹੀ 1 ਵਜੇ। ਤੇ ਬਣੇ ਰਹੀਏ ਜੀ ਬਲੌਗ ਦੇ ਵਿੱਚ।
ये देखो गाइस, दिवालियाँ की सफाई हो रही है।
ਨੀਚੇ ਦੀ ਆਓਗੀਆਂ। ਹਾਂਜੀ ਦੋਸਤੋ, ਕੀ ਹਾਲ ਨੇ? ਆਏ ਸੀਗੇ ਘਰੇ ਜੀ ਖਾਣਾ ਖਾਣ ਤੇ ਚੱਲੀ ਜਾਂਦੀ ਹੈ ਸਫਾਈਆਂ। ਨੀਚੇ ਸਾਰੀਆਂ ਸਫਾਈਆਂ ਹੋ ਚੁੱਕੀਆਂ ਨੇ ਤੇ ਉੱਪਰ ਕਰੀ ਜਾਂਦੇ ਆ ਸਫਾਈ, ਸਾਫ ਸਫਾਈ। ਕੂਵਰ ਸਾਈਕਲ ਚਲਾਈ ਜਾਂਦਾ। ਚਲੋ ਠੀਕ ਹੈ ਜੀ, ਖਾ ਕੇ ਖਾਣਾ ਤੇ ਚੱਲਦੇ ਆ ਵਾਪਸ ਸ਼ੋਰੂਮ ਤੇ। ਬਾਏ। ਹਾਂਜੀ ਦੋਸਤੋ, ਸ਼ੋਰੂਮ ਵਧਾ ਕੇ ਘਰੇ ਆ ਚੁੱਕੇ ਆ। ਕੁਰੀ, ਕੀ ਕਰੀ ਨਾ? ਕਰਤੀ ਸਫਾਈ ਹੋ ਗਈ? ਉੱਪਰ ਵੀ ਹੋ ਗਈ ਸਾਰੀ। ਲੱਤਾਂ ਦੁਖੀ ਜਾਂਦੀਆਂ? ਕੋਈ ਨਹੀਂ, ਪੈਗ ਲਾ ਲਓ ਇੱਕ। ਹਾਂਜੀ, ਸਾਰੇ ਘਰ ਦੀਆਂ ਦੀਵਾਲੀ ਦੀਆਂ ਸਾਫ ਸਫਾਈਆਂ ਹੋ ਚੁੱਕੀਆਂ, ਵਿਚਾਰੀਆਂ ਥੱਕੀਆਂ ਵੀ ਪਈਆਂ। ਤੇ ਠੀਕ ਹੈ ਜੀ, ਇਹ ਸੀਗਾ ਅੱਜ ਦਾ ਵਲੌਗ ਮੰਗਲਵਾਰ ਦਾ। ਠੀਕ ਹੈ ਜੀ, ਕਹਿੰਦੇ ਹੋਏ ਅਲਵਿਦਾ, ਕਰਦੇ ਆ ਵਲੌਗ ਖਤਮ। ਵਲੌਗ ਚੰਗਾ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਕਰਿਓ। ਤੇ ਬਾਕੀ ਹੁਣ ਅਗਲਾ ਵਲੌਗ ਆਊਗਾ ਜੀ ਸੰਡੇ ਨੂੰ। ਸੰਡੇ ਨੂੰ ਨਵੀਂ ਮੂਵੀ ਰਿਲੀਜ਼ ਹੋ ਰਹੀ ਹੈ, ਉਹ ਦੇਖਣ ਅਸੀਂ ਜਾਵਾਂਗੇ ਤੇ ਤੁਹਾਨੂੰ ਵਲੌਗ ਬਣਾਵਾਂਗੇ। ਤੇ ਠੀਕ ਹੈ ਜੀ, ਹਾਂਜੀ ਹਾਂਜੀ,
मैं भी जाऊंगा।
ਠੀਕ ਹੈ ਜੀ, ਪਰਮੀਤ ਵੀ ਜਾਊਗਾ। ਤੇ ਓਕੇ ਜੀ, ਲੈਂਦੇ ਹੋਏ ਅਲਵਿਦਾ, ਕਰਦੇ ਆ ਵਲੌਗ ਖਤਮ। ਵਲੌਗ ਚੰਗਾ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ ਜੀ, ਥੋੜਾ ਜਿਹਾ ਮੇਰੀ ਫੈਮਿਲੀ ਨੂੰ ਸਪੋਰਟ ਕਰ ਦਿਆ ਕਰੋ। ਠੀਕ ਹੈ ਜੀ, ਫਿਰ ਮਿਲਦੇ ਆ ਕਿਸੇ ਹੋਰ ਦਿਨ, ਕਿਸੇ ਹੋਰ ਟੌਪਿਕ, ਕਿਸੇ ਹੋਰ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਰਾਮ ਰਾਮ, ਸਤਿ ਸ਼੍ਰੀ ਅਕਾਲ, ਜੈ ਹਿੰਦ, ਬਾਏ। ਹਾਂਜੀ ਦੋਸਤੋ, ਇੱਧਰ ਗਰੂਮਿੰਗ ਚੱਲੀ ਜਾਂਦੀ ਹੈ ਟੈਨਿੰਗ ਟੂਨਿੰਗ ਲਾਉਣ ਵਾਸਤੇ। ਕੀ ਕਹਿੰਦੇ ਆ ਇਹਨੂੰ, ਕੀ ਲਾਉਂਦੇ ਆ? ਬਲੀਚ।
ਮੁੱਛਾਂ ਨਾ ਪੂਰੀਆਂ ਕਰਦੀ ਕਿਤੇ।